ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਵਿੱਚ, ਜਿਸ ਵਿੱਚ ਗੱਲ ਕਰਾਂਗੇ ਬੱਬੂ ਮਾਨ ਬਾਈ ਜੀ ਦੇ ਲਾਈਵ ਸ਼ੋਅ ਬਾਰੇ, ਜਿਹੜਾ ਕਿ ਪਹਿਲਾਂ ਚੌਵੀ ਤਰੀਕ ਨੂੰ ਹੋਣ ਜਾ ਰਿਹਾ ਸੀ ਤੇ ਸ਼ਹੀਦੀ ਦਿਨਾਂ ਕਰਕੇ ਉਸ ਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ ਤੇ ਉਸ ਦੀ ਨਵੀਂ ਤਾਰੀਖ ਛੇ ਜਨਵਰੀ ਦੋ ਹਜ਼ਾਰ ਚੌਵੀ ਰੱਖੀ ਗਈ ਹੈ ਕਿ ਦੋ ਹਜ਼ਾਰ ਚੌਵੀ ਦਾ ਪਹਿਲਾ ਲਾਈਵ ਸ਼ੋਅ ਬੱਬੂ ਮਾਨ ਬਾਈ ਜੀ ਦਾ ਪੰਚਕੂਲਾ ਵਿਖੇ ਵੇਖਣ ਨੂੰ ਮਿਲੇਗਾ। ਤੇ ਬੱਬੂ ਮਾਨ ਬਾਈ ਵੱਲੋਂ ਇੱਕ ਕੱਟੜ ਫੈਨਸ ਨੂੰ ਹੋਰ ਖੁਸ਼ਖਬਰੀ ਦਿੱਤੀ ਗਈ ਹੈ ਕਿ ਉਹਨਾਂ ਦਾ ਨਵਾਂ ਗਾਣਾ ਜ਼ਿਕਰ, ਕਾਫੀ ਉਡੀਕ ਹੈ ਇਸ ਗਾਣੇ ਦੀ ਕੱਟੜ ਫੈਨਸ ਨੂੰ, ਜਲਦ ਹੀ YouTube ਉੱਤੇ ਰਿਲੀਜ਼ ਹੋਵੇਗਾ। ਇਸ ਦੀ ਜਾਣਕਾਰੀ ਉਹਨਾਂ ਨੇ Instagram ਉੱਤੇ ਇੱਕ ਪੋਸਟ ਰਾਹੀਂ ਦਿੱਤੀ ਹੈ। ਬੱਬੂ ਮਾਨ ਬਾਈ ਜੀ ਵੱਲੋਂ ਸ਼ਹੀਦੀ ਦਿਨਾਂ ਲਈ ਇੱਕ ਧਾਰਮਿਕ ਪੋਸਟ ਵੀ ਜਾਰੀ ਕੀਤੀ ਹੈ, ਉਹ ਵੇਖਦੇ ਹਾਂ।
ਜਿਹਨੂੰ ਮੈਂ ਚੰਗਾ ਲੱਗਦਾ ਨਹੀਂ, ਉਹ ਮੇਰਾ ਜ਼ਿਕਰ ਨਾ ਕਰੇ। ਜਿਹਨੂੰ ਮੈਂ ਚੰਗਾ ਲੱਗਦਾ ਨਹੀਂ, ਉਹ ਮੇਰਾ ਜ਼ਿਕਰ ਨਾ ਕਰੇ। ਮੈਂ ਮੂਰਖ ਸਹੀ, ਆਵਾਰਾ ਸਹੀ, ਕੋਈ ਮੇਰਾ ਫਿਕਰ ਨਾ ਕਰੇ।
ਵਾਹ ਵਾਹ।
ਜਿਹਨੂੰ ਮੈਂ ਚੰਗਾ ਲੱਗਦਾ ਨਹੀਂ, ਉਹ ਮੇਰਾ ਜ਼ਿਕਰ ਨਾ ਕਰੇ। ਜਿਹੜਾ ਧਰਮ ਲਈ ਮਰਦਾ, ਉਹਨੂੰ ਕਿੱਥੇ ਯਾਦ ਕੋਈ ਕਰਦਾ? ਜਿਹੜਾ ਪਾਵਰ ਵਿੱਚ ਹੁੰਦਾ, ਉਹਦਾ ਹਰ ਕੋਈ ਪਾਣੀ ਭਰਦਾ। ਸਾਡੀ ਹਾਲਤ ਐਦਾਂ ਜਿਹੀ ਜਿੱਦਾਂ ਸੁਣਗ ਤੇ ਤੱਥੇ ਟੰਗੇ। ਜਿਹੜੇ ਕੌਮ ਦੇ ਹੀਰੇ ਸੀ, ਦੱਸੋ ਉਹ ਕਿਉਂ ਸੂਲੀ ਟੰਗੇ? ਜਿਹੜੇ ਕੌਮ ਦੇ ਕਾਤਿਲ ਸੀ, ਉਹ ਲਹਿਰਾਉਂਦੇ ਫਿਰਦੇ ਝੰਡੇ। ਮੰਨਿਆ ਕਿ ਰਾਜੇ ਨਹੀਂ, ਪਰ ਫੀਲਿੰਗ ਪੂਰੀ ਐ। ਮੰਨਿਆ ਕਿ ਰਾਜੇ ਨਹੀਂ, ਪਰ ਫੀਲਿੰਗ ਪੂਰੀ ਐ। ਨੀ ਤੇਰੇ ਪਿੱਛੇ ਮੈਂ ਆਵਾਂ, ਮੇਰੀ ਕਿਆ ਮਜਬੂਰੀ ਐ। ਨੀ ਤੇਰੇ ਪਿੱਛੇ ਮੈਂ ਆਵਾਂ, ਓ ਮੇਰੀ ਕਿਆ ਮਜਬੂਰੀ ਐ।